ਐਸਾ ਮੰਤਰ ਮਾਰ ਜੋਗੀਆ, ਐਸਾ ਮੰਤਰ ਮਾਰ ਵੇ, ਐਸਾ ਮੰਤਰ ਮਾਰ ਜੋਗੀਆ, ਐਸਾ ਮੰਤਰ ਮਾਰ, ਫੁੱਲਾਂ ਵਰਗੀ ਵੇ ਤੱਕਣੀ ਹੋ ਜਾਏ, ਫੁੱਲਾਂ ਵਰਗੀ ਵੇ ਤੱਕਣੀ ਹੋ ਜਾਏ, ਬੋਲ ਕਾਲਜੇ ਠਾਰ ਜੋਗੀਆ, ਜੋਗੀਆ ਐਸਾ ਮੰਤਰ ਮਾਰ, ਐਸਾ ਮੰਤਰ ਮਾਰ ਜੋਗੀਆ, ਐਸਾ ਮੰਤਰ ਮਾਰ। ਐਸੀ ਲੁਕਾਂ ਤੇਰੇ ਦਿਲ ਦੇ ਅੰਦਰ ਹੋਰ ਕਿਤੇ ਨਾ ਲੱਭਾਂ, ਐਸੀ ਲੁਕਾਂ ਤੇਰੇ ਦਿਲ ਦੇ ਅੰਦਰ ਹੋਰ ਕਿਤੇ ਨਾ ਲੱਭਾਂ। ਸੋਚਾਂ ਵਾਲੀ ਵੇ ਕਿਣ ਮਿਣ ਮੁੱਕੇ, ਸੋਚਾਂ ਵਾਲੀ ਵੇ ਕਿਣ ਮਿਣ ਮੁੱਕੇ, ਬਸ ਤੇਰੇ ਲਈ ਫੱਬਾਂ ਸੋਹਣਿਆ ਵੇਖ ਵੇਖ ਨਾ ਰੱਜਾਂ, ਬਸ ਤੇਰੇ ਲਈ ਫੱਬਾਂ ਸੋਹਣਿਆ ਵੇਖ ਵੇਖ ਨਾ ਰੱਜਾਂ। ਲੱਗਣ ਚੰਗੇ ਨਾ ਸੋਨਾ ਚਾਂਦੀ, ਲੱਗਣ ਚੰਗੇ ਨਾ ਸੋਨਾ ਚਾਂਦੀ, ਡਾਲਰ ਪੌਂਡ ਦਿਨਾਰ ਜੋਗੀਆ, ਜੋਗੀਆ ਐਸਾ ਮੰਤਰ ਮਾਰ, ਐਸਾ ਮੰਤਰ ਮਾਰ ਜੋਗੀਆ, ਐਸਾ ਮੰਤਰ ਮਾਰ। ਘਰ ਕੰਮੀਆਂ ਦੇ ਦੋ ਵੇਲਿਆਂ ਦੀ, ਘਰ ਕੰਮੀਆਂ ਦੇ ਦੋ ਵੇਲਿਆਂ ਦੀ ਰੋਟੀ ਦੇਣ ਮੈਂ ਜਾਵਾਂ, ਘਰ ਕੰਮੀਆਂ ਦੇ ਵੇ ਦੋ ਵੇਲਿਆਂ ਦੀ ਰੋਟੀ ਦੇਣ ਮੈਂ ਜਾਵਾਂ। ਮੁੜ ਕੇ ਜਾਣ ਵਿਦੇਸ਼ੀ ਪੁੱਤ ਨਾ, ਮੁੜ ਕੇ ਜਾਣ ਵਿਦੇਸ਼ੀ ਪੁੱਤ ਨਾ, ਢੇਰ ਕੰਮਾਂ ਦੇ ਲਾਵਾਂ ਸੋਹਣਿਆ ਸੱਚੀਂ ਮੋੜ ਲਿਆਵਾਂ। ਮੁੜ ਕੇ ਜਾਣ ਵਿਦੇਸ਼ੀ ਪੁੱਤ ਨਾ, ਢੇਰ ਕੰਮਾਂ ਦੇ ਲਾਵਾਂ ਸੋਹਣਿਆ ਸੱਚੀਂ ਮੋੜ ਲਿਆਵਾਂ, ਸੋਹਣਿਆ ਸੱਚੀਂ ਮੋੜ ਲਿਆਵਾਂ। ਬਿਨ ਪਾਣੀ ਤੋਂ ਵੇ ਧਰਤ ਰਹੇ ਨਾ, ਬਿਨ ਪਾਣੀ ਤੋਂ ਧਰਤ ਰਹੇ ਨਾ, ਬਿਨ ਸਾਈਂ ਤੋਂ ਨਾਰ ਜੋਗੀਆ, ਜੋਗੀਆ ਐਸਾ ਮੰਤਰ ਮਾਰ, ਐਸਾ ਮੰਤਰ ਮਾਰ ਜੋਗੀਆ, ਐਸਾ ਮੰਤਰ ਮਾਰ। ਕੁੰਡਾ ਖੋਲ੍ਹ ਮੁਹੱਬਤ ਵਾਲਾ, ਕੁੰਡਾ ਖੋਲ੍ਹ ਮੁਹੱਬਤ ਵਾਲਾ, ਕੱਢ ਲਾਂ ਆਸ਼ਿਕ ਸਾਰੇ। ਕੁੰਡਾ ਖੋਲ੍ਹ ਮੁਹੱਬਤ ਵਾਲਾ, ਕੱਢ ਲਾਂ ਆਸ਼ਿਕ ਸਾਰੇ। ਰੁੱਖਾਂ ਦੇ ਵੀ ਮੈਂ ਬਣ ਜਾਂ ਮੇਚ ਦੀ, ਰੁੱਖਾਂ ਦੇ ਵੀ ਵੇ ਬਣ ਜਾਂ ਮੇਚ ਦੀ, ਛੂਹ ਲਾਂ ਹੱਥ ਲਾਂ ਤਾਰੇ। ਸੋਹਣਿਆ ਵੇਖਾਂ ਅਜਬ ਨਜ਼ਾਰੇ, ਹਾਣੀਆਂ ਵੇਖਾਂ ਅਜਬ ਨਜ਼ਾਰੇ। ਰੋਗੀ ਕਾਇਆ ਵੇ ਖਿੜਖਿੜ ਹੱਸੇ, ਰੋਗੀ ਕਾਇਆ ਖਿੜਖਿੜ ਹੱਸੇ, ਨੱਚੇ ਦਰਸ਼ਨ ਯਾਰ ਜੋਗੀਆ। ਜੋਗੀਆ ਐਸਾ ਮੰਤਰ ਮਾਰ, ਐਸਾ ਮੰਤਰ ਮਾਰ ਜੋਗੀਆ, ਐਸਾ ਮੰਤਰ ਮਾਰ, ਐਸਾ ਮੰਤਰ ਮਾਰ ਜੋਗੀਆ, ਐਸਾ ਮੰਤਰ ਮਾਰ। ਫੁੱਲਾਂ ਵਰਗੀ ਵੇ ਤੱਕਣੀ ਹੋ ਜਾਏ, ਫੁੱਲਾਂ ਵਰਗੀ ਤੱਕਣੀ ਹੋ ਜਾਏ, ਬੋਲ ਕਾਲਜੇ ਠਾਰ ਜੋਗੀਆ। ਜੋਗੀਆ ਐਸਾ ਮੰਤਰ ਮਾਰ ਜੋਗੀਆ, ਐਸਾ, ਐਸਾ ਮੰਤਰ ਮਾਰ।
ਵਾਹ ਜੀ, ਐਸਾ ਮੰਤਰ ਮਾਰ ਜੋਗੀਆ।
ਐਸਾ ਮੰਤਰ ਮਾਰ ਜੋਗੀਆ, ਐਸਾ ਮੰਤਰ ਮਾਰ।